ਤੱਤੜੀ ਮਾਂ ਦਿਆ ਦੁਖੀ ਪੁੱਤਰਾ, ਇਹ ਕੀ ਸ਼ਾਮਤ ਪਾ ਲਈ ਆ? ਵੇ ਦੁਨੀਆ ਤੇ ਸੁੱਖ ਵੰਡਣ ਵਾਲਿਆ, ਹਾਲਤ ਕਿਹੜੀ ਬਣਾ ਲਈ ਆ? ਲੱਗ ਲੱਗ ਠੇਡੇ ਰੋੜੇ ਪੱਥਰ, ਪੈਰੀਂ ਛਾਲੇ ਪੈ ਗਏ ਨੇ। ਲੱਗ ਲੱਗ ਠੇਡੇ ਰੋੜੇ ਪੱਥਰ, ਪੈਰੀਂ ਛਾਲੇ ਪੈ ਗਏ ਨੇ। ਵੇ ਜੰਗਲੀ ਭੇਡਾਂ ਲੈਣ ਗਿਓਂ, ਬਘਿਆੜਾਂ ਅੰਨ੍ਹੀ ਚਾ ਲਈ ਆ। ਵੇ ਕਿਹੜੀ ਦੁਖੀ ਵਿਆਹਵਣ ਚੱਲਿਓਂ, ਕੰਡਿਆਂ ਸਿਹਰੇ ਵਾਲੜਿਆ। ਅੱਜ ਬੇਤਰਸ ਜਲਾਦਾਂ ਦੀ ਇਹ ਕਿਹੜੀ ਜੰਨ ਚੜ੍ਹਾ ਲਈ ਆ। ਲਓ, ਕਲਵਰੀ ਵੀ ਆ ਗਈ ਆ। ਯਿਸੂ ਲਹੂ ਵਿੱਚ ਨਹਾਤਾ ਹੋਇਆ ਏ। ਪੈਰਾਂ 'ਚ ਛਾਲੇ ਬਣ ਬਣ ਕੇ ਫਿਸਦੇ ਰਹੇ ਨੇ ਤੇ ਉਹਦੇ ਲਹੂ ਨਾਲ ਧਰਤੀ ਨੂੰ ਬਪਤਿਸਮਾ ਹੁੰਦਾ ਰਿਹਾ ਏ। ਕਿੱਲਾਂ ਨਾਲ ਸੂਲੀ ਤੇ ਚੜ੍ਹਾਉਣ ਲਈ ਖਿੱਚ ਖਿੱਚ ਕੇ ਉਹਦੇ ਕੱਪੜੇ ਲਾਹੇ ਤੇ ਉਹਦੇ ਜ਼ਖਮ ਫਿਰ ਖੁੱਲ੍ਹ ਗਏ ਨੇ। ਉਹਦੇ ਹੱਥਾਂ ਪੈਰਾਂ ਵਿੱਚ ਕਿੱਲ ਠੋਕਦੇ ਨੇ ਤੇ ਹਥੌੜੇ ਦੀਆਂ ਸੱਟਾਂ ਮਾਂ ਦੇ ਦਿਲ ਤੇ ਵੱਜਦੀਆਂ ਨੇ। ਦਰਦਾਂ ਨੇ ਯਿਸੂ ਨੂੰ ਖਾ ਲਿਆ ਏ। ਖੂਨੀ ਸ਼ਾਮ, ਡਰਾਉਣੀ ਸ਼ਾਮ, ਰੁੱਖਾਂ ਦੀਆਂ ਚਾਂਗਰਾਂ ਤੇ ਪਾਣੀਆਂ ਦਾ ਸ਼ੋਰ, ਮੂੰਹ ਜੋਰ ਹਵਾਵਾਂ ਤੇ ਬਿਜਲੀ ਦਾ ਖੜਾਕ, ਘੁੱਪ ਹਨੇਰਾ। ਇਸ ਸਮੇਂ ਵਿੱਚ ਯਿਸੂ 3 ਘੰਟੇ ਮੌਤ ਨੂੰ ਅੱਖਾਂ ਸਾਹਮਣੇ ਵੇਖਦਾ ਰਿਹਾ, ਪਰ ਮੌਤ ਨੇ ਉਹਨੂੰ ਅੱਜ ਰੱਜ ਕੇ ਸਤਾਇਆ ਏ। ਉਹ ਖੁਸ਼ੀ ਵਿੱਚ ਨੱਚ ਨੱਚ ਕੇ ਪਾਗਲ ਹੋ ਗਈ ਏ। ਤੇ ਯਿਸੂ ਅਸਮਾਨਾਂ ਵੱਲ ਵੇਖਦਾ ਏ। ਉਹ ਉੱਚੀ ਉੱਚੀ ਪੁਕਾਰ ਕੇ ਆਂਹਦਾ ਏ, "ਅੱਬਾ, ਤੂੰ ਮੈਨੂੰ ਕਿਉਂ ਛੱਡ ਦਿੱਤਾ ਏ?" ਤੇ ਜਦ ਬੱਦਲਾਂ ਉਹਦੀ ਪੁਕਾਰ ਦਾ ਜਵਾਬ ਦਿੱਤਾ ਤੇ ਉਹਨੇ ਸਿਰ ਨਿਵਾ ਕੇ ਆਖਿਆ, "ਮੈਂ ਆਪਣੀ ਰੂਹ ਤੇਰੇ ਹੱਥਾਂ ਵਿੱਚ ਸੌਂਪ ਦੇਨਾ ਵਾਂ, ਐ ਬਾਪ।" ਤੇ ਉਹਨੇ ਸਿਰ ਨੀਵਾਂ ਕਰਕੇ ਜਾਨ ਦੇ ਦਿੱਤੀ।